ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਰਣਜੀਤ ਵਿਹਾਰ ਲੋਹਾਰਕਾ ਰੋਡ ਵਾਸੀ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਚੱਲਦੇ ਆ ਰਹੇ ਹਨ। ਲੰਮੇ ਸਮੇਂ ਤੋਂ ਰਾਜ ਕਰਦੀਆਂ ਆ ਰਹੀਆਂ ਸਰਕਾਰਾਂ ਵੱਲੋਂ ਇਸ ਇਲਾਕੇ ਨੂੰ ਅੱਖੋਂ ਪਰੋਖੇ ਕੀਤਾ ਹੋਇਆ ਸੀ। ਨਾ ਤੇ ਪੀਣ ਵਾਲਾ ਸਰਕਾਰੀ ਪਾਣੀ, ਨਾ ਸੀਵਰ ਅਤੇ ਸੜਕਾਂ ਦੀ ਮੁਰੰਮਤ ਨਾ ਹੋਣ ਕਾਰਨ ਲੋਕ ਆਏ ਦਿਨ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ ਅਤੇ ਘਰਾਂ ਅੱਗੋਂ ਲੰਘਣ ਵਾਲੀਆਂ ਬਿਜਲੀ ਦੀਆਂ ਤਾਰਾਂ ਨਾਲ ਕਿਸੇ ਸਮੇਂ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ, ਕਿਉਂਕਿ ਘਰਾਂ ਅੰਦਰ ਲੱਗੇ ਲੋਹੇ ਦੇ ਮੇਨ ਦਰਵਾਜ਼ਿਆਂ ਨਾਲ ਲੱਗਦੀਆਂ ਤਾਰਾਂ ਨਾਲ ਕੋਈ ਭਿਆਨਕ ਹਾਦਸਾ ਵਾਪਰ ਸਕਦਾ ਹੈ। ਇਨ੍ਹਾਂ ਸਮੱਸਿਆ ਤੋਂ ਜਾਣੂ ਕਰਵਾਉਣ ਲਈ ਇਲਾਕੇ ਦਾ ਇੱਕ ਵਫਦ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ ਮਿਲਿਆ। ਇਲਾਕਾ ਵਾਸੀਆਂ ਦੀਆਂ ਮੁਸ਼ਕਲਾਂ ਨੂੰ ਸੁਣਨ ਉਪਰੰਤ ਇਲਾਕੇ ਦਾ ਦੌਰਾ ਕਰਨ ਦੇ ਕੀਤੇ ਵਾਅਦੇ ਨੂੰ ਪੂਰਾ ਕਰਨ ਲਈ ਗਲੀ ਨੰਬਰ 6 ਵਿੱਚ ਐਡਵੋਕੇਟ ਮਨਦੀਪ ਸਿੰਘ ਅਰੋੜਾ ਦੇ ਗ੍ਰਹਿ ਵਿਖੇ ਇਲਾਕਾ ਕੌਂਸਲਰ ਅਮਰਜੀਤ ਸਿੰਘ LIC ਵਾਲਿਆਂ ਨਾਲ ਪਹੁੰਚੇ, ਜਿੱਥੇ ਉਹਨਾਂ ਨੂੰ ਇਕੱਠੇ ਹੋਏ ਸੈਂਕੜੇ ਇਲਾਕਾ ਨਿਵਾਸੀਆਂ ਨੇ ਸਿਹਰੇ ਅਤੇ ਲੋਈਆਂ ਪਾ ਕੇ ਜੈਕਾਰਿਆਂ ਦੀ ਗੂੰਜ ਵਿੱਚ ਗਰਮਜੋਸ਼ੀ ਨਾਲ ਸਵਾਗਤ ਕੀਤਾ। ਉਪਰੰਤ ਇਕੱਤਰ ਹੋਏ ਨਿਵਾਸੀਆਂ ਨੇ ਇਲਾਕੇ ਦੀਆਂ ਮੁਸ਼ਕਲਾਂ ਬਾਰੇ ਦੱਸਿਆ ਅਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ, ਜਿਸ ਦੇ ਚੱਲਦੇ ਮੇਅਰ ਜਤਿੰਦਰ ਸਿੰਘ ਨੇ ਆਸ਼ਵਾਸਨ ਦਿਵਾਇਆ ਕਿ ਕੁਝ ਹੀ ਦਿਨਾਂ ਦੇ ਅੰਦਰ ਇਲਾਕੇ ਨੂੰ ਪੀਣ ਵਾਲਾ ਸਾਫ਼ ਪਾਣੀ, ਸੀਵਰ ਸਿਸਟਮ ਅਤੇ ਸੜਕਾਂ ਦੀ ਆਉਣ ਵਾਲੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਤੇ ਹਰਬੰਸ ਲਾਲ ਬੁੱਧਾ, ਨਿਰਮਲ ਸਿੰਘ ਆਨੰਦ, ਐਡਵੋਕੇਟ ਮਨਦੀਪ ਸਿੰਘ ਅਰੋੜਾ, ਪਰਮਿੰਦਰ ਸਿੰਘ ਸੇਠੀ, ਦਲਬੀਰ ਸਿੰਘ ਬਾਜਵਾ, ਪਰਮਜੀਤ ਕੌਰ ਰਾਏ, ਕਪਾਹੀ ਸਾਹਿਬ, ਮਮਤਾ ਕਪੂਰ, ਦੀਪਿਕਾ ਮਹਿਰਾ, ਜਨਕ ਰਾਜ, ਤਰਸੇਮ ਕਲਿਆਣ, ਓਮ ਪ੍ਰਕਾਸ਼ ਅਨਾਰੀਆ, ਕੁੱਕੂ ਪ੍ਰਧਾਨ, ਕਰਨਜੋਤ, ਮੈਨੇਜਰ ਕਸ਼ਮੀਰ ਸਿੰਘ, ਬਲਵਿੰਦਰ ਸਿੰਘ ਗਿੱਲ, ਸ਼ਿਵ ਕੁਮਾਰ, ਜਤਿੰਦਰ ਜੋਤੀ, ਅਮਰਜੀਤ ਕੌਰ, ਕੁਲਦੀਪ ਸਿੰਘ ਸੋਹੀ, ਪੂਨਮ, ਨੀਲਮ, ਰੇਨੂ, ਰਜਨੀ, ਕੈਪਟਨ ਜਵਾਹਰ ਸਿੰਘ, ਗੁਰਚੈਨ ਸਿੰਘ ਸੰਧੂ, ਗੁਰਮੀਤ ਸਿੰਘ, ਦਲਜੀਤ ਸਿੰਘ ਬਾਬਾ ਬਕਾਲਾ ਸਮੇਤ ਸੈਂਕੜੇ ਇਲਾਕਾ ਨਿਵਾਸੀ ਹਾਜ਼ਰ ਸਨ।
ਦੇਖੋ, ਇੱਥੇ ਇਹ ਰਣਜੀਤ ਵਿਹਾਰ ਜਿਹੜਾ ਸਾਡਾ ਕਾਰਪੋਰੇਸ਼ਨ ਦੀ 2 ਨੰਬਰ ਵਾਰਡ ਦੇ ਵਿੱਚ ਨੇ, ਜਿੱਥੇ ਸਾਡੇ ਨਾਲ ਸਾਡੇ ਸਾਥੀ ਕੌਂਸਲਰ ਅਮਰਜੀਤ ਸਿੰਘ ਵੀ ਖੜੇ ਨੇ।
ਔਰ ਇੱਥੇ ਬਹੁਤ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਫਾਊਂਡਰ ਮੈਂਬਰ ਵੀ ਰਹਿੰਦੇ ਨੇ ਔਰ ਮਿੱਤਰ ਪਿਆਰੇ ਵੀ ਰਹਿੰਦੇ ਨੇ ਸਾਰੇ ਹੀ ਕਿਉਂਕਿ ਇਹ 85 ਵਾਰਡਾਂ ਹੀ ਜਿਹੜੀਆਂ ਨੇ, ਸਾਡੀ ਜ਼ਿੰਮੇਵਾਰੀ ਹੈ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੀ ਵੀ ਔਰ ਬਤੌਰ ਮੇਅਰ ਮੇਰੀ ਵੀ ਹੈ ਔਰ ਸਾਡੇ ਕੌਂਸਲਰ ਸਾਹਿਬ ਵੀ ਨੇ। ਇਹਨਾਂ ਨੇ ਮੇਰੇ ਨਾਲ 4 ਕੁ ਦਿਨ ਪਹਿਲਾਂ ਜਿਹੜੀ ਹੈ ਕੌਂਸਲਰ ਸਾਹਿਬ ਨੇ ਔਰ ਸਾਥੀ ਜਿਹੜੇ ਇਸ ਰਣਜੀਤ ਵਿਹਾਰ ਤੋਂ ਨੇ ਆ ਕੇ ਗੱਲ ਕੀਤੀ ਸੀ ਕਿ ਸਾਡੇ ਰਣਜੀਤ ਵਿਹਾਰ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਹੈ, ਜਿਹੜਾ ਕਾਰਪੋਰੇਸ਼ਨ ਵੱਲੋਂ ਮੁਹੱਈਆ ਕੀਤਾ ਜਾਣਾ, ਉਹਦੀ ਹਾਲਤ ਜਿਹੜੀ ਹੈ ਬਹੁਤੀ ਵਧੀਆ ਨਹੀਂ ਹੈ। ਸੋ ਕਾਫੀ ਜਿਹੜੇ ਇੱਥੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ। ਸੋ ਮੈਂ ਅੱਜ ਇੱਥੇ ਆਇਆ ਵਾਂ ਇੱਥੇ ਰਣਜੀਤ ਵਿਹਾਰ ਦੇ ਵਿੱਚ ਔਰ ਇਹਨਾਂ ਨੇ ਜਿਹੜੀਆਂ ਮੈਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ, ਇੱਕ ਤਾਂ ਸੜਕਾਂ ਦੀ ਜਿਹੜੀ ਪ੍ਰੋਬਲਮ, ਸੜਕਾਂ ਠੀਕ ਨਹੀਂ ਹੈ, ਖਰਾਬ ਹੋਈਆਂ ਨੇ। ਇੱਕ ਜਿਹੜਾ ਪਾਣੀ ਦੀ ਸਮੱਸਿਆ ਦੱਸੀ ਹੈ ਕਿ ਟਿਊਬਵੈੱਲ ਦੀ ਇੱਥੇ ਦਿੱਕਤ ਹੈ, ਟਿਊਬਵੈੱਲ ਨਹੀਂ ਹੈ। ਸੋ ਜਿਹੜੀਆਂ ਕਾਰਪੋਰੇਸ਼ਨ ਨਾਲ ਰਿਲੇਟਡ ਇਹ ਦੋਵੇਂ ਸਮੱਸਿਆਵਾਂ ਨੇ, ਇਹਨਾਂ ਨੂੰ ਮੈਂ ਬਿਲਕੁਲ ਜਿਹੜਾ ਇਹਨਾਂ ਨਾਲ ਵਾਅਦਾ ਵੀ ਕੀਤਾ ਔਰ ਯਕੀਨ ਦਵਾਇਆ, ਜਿਹੜਾ ਟਿਊਬਵੈੱਲ ਹੈ ਉਹ ਬਹੁਤ ਜਲਦੀ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਲਗਵਾ ਦਿਆਂਗੇ, ਕਿਉਂਕਿ ਮੈਂ ਦੱਸ ਰਿਹਾ ਕਿ ਸ਼ਾਇਦ ਪਹਿਲਾਂ ਪਾਸ ਹੋਇਆ ਦਾ। ਸੋ ਮੈਂ ਫਾਈਲਾਂ ਕਢਵਾ ਕੇ ਦੇਖ ਲੈਂਦਾ ਵਾਂ। ਟਿਊਬਵੈੱਲ ਮੈਂ ਕੁਝ ਦਿਨਾਂ ਦੇ ਵਿੱਚ ਹੀ, ਜਿਹੜੀਆਂ ਸੜਕਾਂ ਦੀ ਪ੍ਰੋਬਲਮ ਹੈ ਉਹ ਵੀ ਅਸੀਂ ਜਿਹੜਾ ਕੌਂਸਲਰ ਸਾਹਿਬ ਨੂੰ ਕਹਿ ਦਿੱਤਾ ਹੈ ਕਿ ਇਹਦਾ ਜਿਹੜਾ ਹੈਗਾ ਸਾਨੂੰ ਲਿਖ ਕੇ ਦੇਣ, ਅਸੀਂ ਤਾਂ ਕਿ ਇਹਦੇ ਐਸਟੀਮੇਟ ਬਣਵਾ ਕੇ ਹਾਊਸ ਦੀ ਮੀਟਿੰਗ ਦੇ ਵਿੱਚ ਮੱਤੇ ਪਾ ਕੇ ਤੇ ਇਹਨੂੰ ਵੀ ਜਿਹੜਾ ਹੈਗਾ ਆਉਣ ਵਾਲੇ ਦਿਨਾਂ 'ਚ ਟੈਂਡਰ ਲਗਾ ਕੇ, ਵਰਕ ਆਰਡਰ ਦੇ ਕੇ ਇਹਨਾਂ ਨੂੰ ਸੜਕਾਂ ਨੂੰ ਵੀ ਬਣਵਾਈਏ। ਦੇਖੋ, ਟਾਈਮ ਬਾਉਂਡ ਜਿਹੜਾ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਹੁੰਦਾ। ਕਿਸੇ ਟਾਈਮ ਕੋਈ ਹਾਊਸ ਦੀ ਮੀਟਿੰਗ ਲੇਟ ਹੋ ਜਾਂਦੀ ਹੈ, ਕਿਸੇ ਟਾਈਮ ਬਰਸਾਤਾਂ ਦਾ ਮੌਸਮ ਹੈ, ਕਿਤੇ ਵੀ, ਬਟ ਆਪਣੀ ਜਿਹੜੀ ਹੋਏਗੀ ਇਹ ਕੋਸ਼ਿਸ਼ ਹੋਏਗੀ ਕਿ ਜਿੰਨੀ ਜਲਦੀ ਤੋਂ ਜਲਦੀ ਇਹ ਕੰਮ ਜਿਹੜੇ ਹੋ ਜਾਣ, ਉਹ ਕਰਾਂਗੇ ਜੀ। ਦੇਖੋ, ਗੱਲ ਇਹ ਹੈ ਕਿ ਜਿਹੜੀਆਂ ਤਾਰਾਂ ਦੀ ਗੱਲ ਹੈ, ਤਾਰਾਂ ਹੁਣ ਜਿੱਡੀ ਕੁ ਉਸ ਗਲੀ ਹੈ, ਕਲੋਨੀ ਦੀ ਹੈਗੀ ਹੈ, ਤਾਰਾਂ ਇੱਕ ਸਾਈਡ ਤੇ ਤੇ ਕਿਤੇ ਨਾ ਕਿਤੇ ਤੇ ਹੋਣੀਆਂ ਨੇ। ਹੁਣ ਜਿਹੜਾ ਇਹ ਸਿਸਟਮ ਹੈ ਤਾਰਾਂ ਦਾ ਜਿਹੜਾ ਚੱਲ ਰਿਹਾ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚੀਫ ਇੰਜੀਨੀਅਰ ਸਾਹਿਬ ਨਾਲ ਸਾਡੀਆਂ ਮੀਟਿੰਗਾਂ ਹੋ ਰਹੀਆਂ ਨੇ ਕਿ ਅੱਗੋਂ ਲਈ ਜਿਹੜੀਆਂ ਤਾਰਾਂ ਹੈਗੀਆਂ ਨੇ, ਕੋਈ ਨਾ ਕੋਈ ਜਿਹੜੀ ਕੇਬਲ ਪਾ ਦਿੱਤੀ ਜਾਏ ਕਿ ਤਾਂ ਕਿ ਜਿਹੜਾ ਹੈਗਾ ਇਹਨਾਂ ਤਾਰਾਂ ਤੋਂ ਬਚਾਅ ਹੋ ਜਾਏ। ਜਿਹੜੀਆਂ ਹੁਣ ਨਵੀਆਂ ਕਲੋਨੀਆਂ ਬਣ ਰਹੀਆਂ ਨੇ, ਉਹ ਜਿਹੜੇ ਕਾਲੋਨਾਈਜ਼ਰ ਨੇ ਕੋਸ਼ਿਸ਼ ਕਰ ਰਹੇ ਨੇ, ਤਾਰਾਂ ਜਿਹੜੀਆਂ ਅੰਡਰਗਰਾਉਂਡ ਹੀ ਪੈ ਰਹੀਆਂ ਨੇ। ਸੋ ਕਿਉਂਕਿ ਇਹ ਪੁਰਾਣੇ ਸਿਸਟਮ ਨੇ, ਪੁਰਾਣੀਆਂ ਪਈਆਂ ਦੀਆਂ ਨੇ, ਇਹਨੂੰ ਸਾਰੀਆਂ ਤਾਰਾਂ ਨੂੰ, ਮੈਂ ਕੋਈ ਝੂਠ ਝਾਠ ਨਹੀਂ ਮਾਰਦਾ, ਸਾਰੀਆਂ ਤਾਰਾਂ ਨੂੰ ਬਦਲਣਾ ਜਿਹੜਾ ਹੈਗਾ ਕੋਈ ਬਹੁਤ ਛੋਟੀ ਗੱਲ ਨਹੀਂ। ਸਾਰੇ ਸ਼ਹਿਰ ਦੇ ਵਿੱਚ ਹੀ ਤਾਰਾਂ ਦਾ ਜਾਲ ਵਿਛਿਆ, ਲੇਕਿਨ ਸਾਡੀ ਇਸ ਮੈਟਰ ਦੇ ਉੱਤੇ ਜਿਹੜੀ ਹੈਗੀ ਏ ਚੀਫ ਇੰਜੀਨੀਅਰ ਬਿਜਲੀ ਬੋਰਡ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ ਔਰ ਮੀਟਿੰਗਾਂ ਕਰਦੇ ਰਹਿੰਦੇ ਹਾਂ ਕਿ ਤਾਂ ਕਿ ਜਿੰਨਾ ਵੀ ਹੋ ਸਕੇ ਹੌਲੀ ਹੌਲੀ ਕਰਕੇ ਆਪਾਂ ਇਹਨੂੰ ਜਿਹੜੀਆਂ ਤਾਰਾਂ ਦੇ ਉੱਤੇ ਜਿਹੜਾ ਦਿੱਕਤ ਆ ਰਹੀ ਹੈ, ਇਹਨੂੰ ਵੀ ਠੀਕ ਕਰੀਏ ਜੀ।
ਹਰਬੰਸ ਲਾਲ ਬੋਲ ਰਿਹਾ ਜੀ। ਮੈਂ ਰਣਜੀਤ ਵਿਹਾਰ ਦਾ ਵਸਨੀਕ ਹਾਂ ਔਰ ਅਸੀਂ ਬੜੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਤੋਂ ਵੀ ਬੜੀ ਮੰਗ ਕੀਤੀ ਸੀ, ਪਰ ਦੇਖੇ ਅਸੀਂ ਇਹ ਮਹਿਸੂਸ ਕੀਤਾ ਵੀ ਸਾਡੇ ਜਿਹੜੇ ਗਲੀ ਦਾ ਬਿਲਕੁਲ ਵਿਕਾਸ ਨਹੀਂ ਹੋਇਆ ਔਰ ਇਲੈਕਟ੍ਰਿਸਿਟੀ ਦੀ ਬੜੀ ਪ੍ਰੋਬਲਮ ਹੈ, ਵਾਟਰ ਸਪਲਾਈ ਦੀ ਜਿਹੜੀ ਮੇਜਰ ਪ੍ਰੋਬਲਮ ਹੈ ਔਰ ਜਿਹੜੀਆਂ ਰੋਡਸ ਹੈਗੀਆਂ ਉਹ ਬਿਲਕੁਲ ਹੀ ਟੁੱਟੀਆਂ ਪਈਆਂ। ਹੁਣ ਅਸੀਂ ਸਰਦਾਰ ਅਮਰਜੀਤ ਸਿੰਘ ਜੀ ਐਲਆਈਸੀ ਵਾਲੇ, ਸਾਡੇ ਜਿਹੜੇ ਨਵੇਂ ਨਵ ਨਿਯੁਕਤ ਕੌਂਸਲਰ ਬਣੇ ਨੇ, ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾ ਕੇ ਆਪਣੀਆਂ ਜਿੰਨੀਆਂ ਵੀ ਮਤਲਬ ਕਿ ਹੱਕੀ ਮੰਗਾਂ ਸੀ, ਜਿਹੜੀਆਂ ਸਾਡੀ ਕਲੋਨੀ ਦੀਆਂ ਮੰਗਾਂ, ਉਹਨਾਂ ਦੇ ਬਾਰੇ ਅਸੀਂ ਰੂਬਰੂ ਕਰਾਇਆ। ਔਰ ਇਹਨਾਂ ਦੇ ਨਾਲ ਸਾਡੇ ਕੋਲ ਇੱਥੇ ਪਹੁੰਚੇ ਸੀ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਮੇਅਰ ਸਾਹਿਬ, ਉਹਨਾਂ ਨੂੰ ਵੀ ਆਪਾਂ ਸਾਰੀ ਗੱਲ ਦੱਸੀ ਆ ਔਰ ਸਾਰੀ ਕਲੋਨੀ ਦੇ ਵਸਨੀਕਾਂ ਨੂੰ ਮਾਨਯੋਗ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਬਹੁਤ ਜਲਦ ਉਹ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ, ਉਹ ਅਸੀਂ ਜਲਦ ਤੋਂ ਜਲਦ ਹੱਲ ਕਰਾਂਗੇ।
ਹਾਂਜੀ ਮੇਅਰ ਸਾਹਿਬ, ਆਪਣਾ ਕੌਂਸਲਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਇਲਾਕੇ ਦੇ ਵਿੱਚ ਮੇਅਰ ਸਾਹਿਬ ਆਏ ਤੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ।
ਮੈਂ ਅਮਰਜੀਤ ਸਿੰਘ, ਕੌਂਸਲਰ ਵਾਰਡ ਨੰਬਰ 2 ਤੋਂ। ਅੱਜ ਰਣਜੀਤ ਵਿਹਾਰ ਵਿਖੇ ਲੁਹਾਰਕਾ ਰੋਡ ਤੇ ਅੱਜ ਮੇਅਰ ਮੋਤੀ ਭਾਟੀਆ ਜੀ ਆਏ ਸਨ ਤੇ ਇਲਾਕੇ ਦੀਆਂ ਜੋ ਮੁਸ਼ਕਲਾਂ ਸੁਣੀਆਂ ਗਈਆਂ। ਜੇ ਆਪਣੇ ਵਾਟਰ ਸਪਲਾਈ ਦੀ ਪ੍ਰੋਬਲਮ ਹੈਗੀ ਹੈ ਤੇ ਆਪਣੇ ਗਲੀਆਂ ਦੀ ਪ੍ਰੋਬਲਮ ਆ ਤੇ ਹੋਰ ਵੀ ਦੋ ਤਿੰਨ ਪ੍ਰੋਬਲਮ ਹੈਗੀਆਂ, ਤੇ ਮੇਅਰ ਸਾਹਿਬ ਨੇ ਇਨਵਾਸਨ ਦਵਾਇਆ ਕਿ ਜਿਹੜੀਆਂ ਪ੍ਰੋਬਲਮ ਹੈ, ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਬਹੁਤ ਹੀ ਜਲਦ ਤੋਂ ਜਲਦ ਜਿਹੜੇ ਵਿਕਾਸ ਦੇ ਕੰਮ ਵਾਰਡ ਵਿੱਚ ਸ਼ੁਰੂ ਹੋ ਜਾਣਗੇ ਤੇ ਗਲੀਆਂ ਤੇ ਵਾਟਰ ਸਪਲਾਈ ਦਾ ਉਹਨਾਂ ਨੂੰ ਕਿਹਾ, ਵਾਟਰ ਸਪਲਾਈ ਉਹਨਾਂ ਨੇ ਕਿਹਾ ਵੀ ਕੁਝ ਦਿਨਾਂ ਵਿੱਚ ਹੀ ਵਾਟਰ ਸਪਲਾਈ ਜਿਹੜੀ ਆ ਰਣਜੀਤ ਵਿਹਾਰ ਨੂੰ ਦੇ ਦਿੱਤੀ ਜਾਵੇਗੀ। ਧੰਨਵਾਦ।
ਰਣਜੀਤ ਵਿਹਾਰ, ਗਲੀ ਨੰਬਰ 6, ਲੋਹਾਰਕਾ ਰੋਡ, ਅੰਮ੍ਰਿਤਸਰ ਵਿਖੇ ਅੰਮ੍ਰਿਤਸਰ ਦੇ ਮੇਅਰ ਸਰਦਾਰ ਜਤਿੰਦਰ ਸਿੰਘ ਜੀ ਭਾਟੀਆ ਉਹ ਆਏ ਸਨ। ਨਾਲ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਅਮਰਜੀਤ ਸਿੰਘ ਜੀ LIC ਵਾਲੇ, ਸਾਡੇ ਇਲਾਕੇ ਦੇ ਕੌਂਸਲਰ ਆਏ ਸਨ ਅਤੇ ਉਹਨਾਂ ਨੇ ਸਾਡੀਆਂ ਜੋ ਮੁਸ਼ਕਲਾਂ ਸੁਣੀਆਂ ਤੇ ਨਾਲ ਹੀ ਸਾਨੂੰ ਆਸ਼ਵਾਸਨ ਵੀ ਦਿੱਤਾ ਵੀ 6 ਨੰਬਰ ਗਲੀ ਤੇ ਨਾਲ ਜਿਹੜੀਆਂ ਪਿਛਲੀਆਂ ਗਲੀਆਂ ਹੋਰ ਵੀ ਨੇ ਬਣਨ ਵਾਲੀਆਂ ਨੇ, ਉਹ ਵੀ ਬਣਾਈਆਂ ਜਾਣਗੀਆਂ। ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਹੱਲ ਕੀਤੀ ਜਾਏਗੀ। ਲਮਕਦੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ, ਉਹ ਉੱਚੀਆਂ ਕਰਾਈਆਂ ਜਾਣਗੀਆਂ ਤੇ ਜੋ ਵੀ ਇੱਧਰ ਦੀਆਂ ਜ਼ਰੂਰਤਾਂ ਨੇ, ਉਹ ਜਲਦ ਤੋਂ ਜਲਦ ਜਿਹੜਾ ਹੈ ਉਹ ਸਮੱਸਿਆ ਦਾ ਹੱਲ ਕੀਤਾ ਜਾਏਗਾ। ਅਸੀਂ ਉਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਜਨਤਾ, ਐਡਾ ਵੱਡਾ ਇਕੱਠ ਜੋ ਕਿ ਅਸੀਂ ਪਹਿਲੀ ਵਾਰੀ ਵੇਖਿਆ, ਕਦੀ ਇੰਨਾ ਇਕੱਠ ਨਹੀਂ ਹੋਇਆ। ਕਿੰਨੀਆਂ ਹੀ ਚੋਣਾਂ ਵੀ ਹੋ ਚੁੱਕੀਆਂ, ਪਰ ਇੰਨਾ ਵੱਡਾ ਇਕੱਠ ਜਿਹੜਾ ਹੈ, ਇਹ ਉਹਨਾਂ ਦੀ ਹਰਮਨ ਪਿਆਰਤਾ ਜਿਹੜਾ ਉਹਦਾ ਸਬੂਤ ਹੈ ਵੀ ਜਨਤਾ ਜਿਹੜੀ ਹੈ ਆਪ ਮੁਹਾਰੇ ਹੀ ਘਰੋਂ ਨਿਕਲ ਕੇ, ਬੀਬੀਆਂ ਭੈਣਾਂ ਵੀ ਆਈਆਂ, ਮੇਰੇ ਵੀਰ ਵੀ ਆਏ। ਅਸੀਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।